ਨਹੀਂ, ਮੈਂ ਨਹੀਂ ਲੱਗਦਾ ਲੋਕ।
ਨਾ ਲੱਗ, ਨਹੀਂ ਲੱਗਦਾ, ਤੁਹਾਨੂੰ ਪਤਾ ਹੀ ਹੈ। ਤੇਰੇ ਵਰਗੇ ਬੰਦੇ ਆ ਜੇ ਤਾਂ ਹੀ ਤਾਂ ਅਸੀਂ ਤੇਰੇ ਨਾਲ ਲਿੰਕ ਨਹੀਂ ਰੱਖਦੇ ਕੋਈ।
ਕਿਉਂ ਰੱਖਦੇ ਪਰ ਲਿੰਕ ਮੇਰੇ ਨਾਲ?
ਤੂੰ ਹੀ ਆਇਆ, ਮੈਂ ਤਾਂ ਨਹੀਂ ਗਈ ਕਿ ਤੇਰੇ ਕੋਲੇ।
ਚੱਲ ਬਈ ਫਿਰ ਮੈਂ ਜਾ ਵੜ ਲਿਆ ਦੇ ਪ੍ਰੈਸ ਕੁੜੀਏ।
ਤੈਨੂੰ ਲੋੜ ਪਈ
ਹਾਂ, ਮੈਂ ਅਰਸ਼ ਨੂੰ ਕਹਤਾ, ਮੈਂ ਕਿਹਾ ਭੂਆ ਪ੍ਰੈਸ ਮੰਗੇ, ਭੂਆ ਨੂੰ ਪ੍ਰੈਸ ਫੜਾ ਦੀ।
ਗੁੱਠਾ ਚੜਾਈ ਜੰਨੀ ਮੈਨੂੰ ਕਿ ਕੀ ਕਰਦੀ ਸੀ?
ਮੈਂ ਨਹੀਂ ਕਿਹਾ ਮੇਰੇ ਭੂਆ ਪ੍ਰੈਸ ਮੰਗਦੀ ਨੂੰ ਭੂਆ ਨੂੰ।
ਲੈ ਮੈਂ ਜਾਣਾ ਯਾਰ।
ਨਹੀਂ, ਉਹ ਥੋੜੀਆਂ ਜਿਹੀਆਂ ਬਾਹਾਂ ਤਾਂ, ਬਾਹਾਂ ਹੋਰ ਮਰੋੜ ਜਾ। ਮਾੜੀਆਂ ਜਿਹੀਆਂ ਬਾਹਾਂ ਹੋਰ ਮਰੋੜ ਕੇ ਜਾ। ਤੂੰ ਕੰਬਲ ਭੁੱਲੀ ਜਾਂਦਾ।
ਆ ਜਾ, ਲੈ ਜਾ।
ਕਿਉਂ?
ਹਾਂ।
ਮੈਂ ਤਾਂ ਕਹਤਾ ਭੂਆ ਤੂੰ ਲੈ ਲਈ।
ਹੈਂ?
ਕੁੱਟੂਗਾ ਤਾਂ ਸਰੀ।
ਐ ਗੁੱਠੇ 'ਚ ਚੜਾਈ ਨੇ ਉੱਥੇ ਬੈਠ ਕੇ। ਉੱਥੇ ਚੜਾਈ ਐ ਨਹੀਂ, ਐ ਚੜਾ ਗੁੱਠੇ। ਰਮਨੀ ਨੂੰ ਗੁੱਠੇ ਚੜਾ।
ਮੈਂ ਤਾਂ ਜਾਣਾ।
ਪਤਾ ਹੀ ਲੋਕਾਂ ਵਾਸਤੇ ਜੰਮੇ ਤੇਰੀ
ਕਿਆ ਮੈਂ ਲੋਕਾਂ ਨੂੰ ਕੀ ਕਹਤਾ ਮੈਂ ਤੈਨੂੰ, ਕੀ ਕਹਤਾ ਲੋਕਾਂ ਨੂੰ?
ਹੋਰ ਕੀ ਆ? ਕਦੇ ਉੱਧਰ ਜਾ ਵੜੇ ਲੱਟ ਲੱਟ ਕਰਨ, ਕਦੇ ਉੱਧਰ ਜਾ ਵੜੇ, ਕੰਮ ਤਾਂ ਕੋਈ ਔੜਦਾ ਨਹੀਂ।
ਪਤਾ ਕੱਲ ਮੈਂ 500 ਲਾ ਕੇ ਤੇ 500 ਕਮਾ ਕੇ ਵੀ ਲਿਆਂਦਾ। ਹੈਲੋ।
ਪੱਕੀ ਦਾ ਚੋਰੀ ਕਰਕੇ ਲਿਆ।
ਹਾਂ ਹਾਂ। ਨਾ ਜੀ, ਆ ਗਈ ਸਕੂਲ? ਹਾਂ, ਗਈ। ਚੰਗਾ।
ਹੁਣ ਤਾਂ ਤੁਸੀਂ ਤਾਂ ਖਰਾਬ ਹੋਏ ਹੋਣੇ, ਤੈਨੂੰ ਤਾਂ ਐਂ ਆ ਸਾਡੇ ਚਾਚੇ ਦੇ ਵੀ ਖਰਾਬ ਹੋਣ, ਸਾਡੇ ਜਵਾਕ ਸਿਆਣੇ ਆ।
ਸਾਡੇ ਨਾਲੋਂ ਪਹਿਲਾਂ ਹੀ ਹੋਏ ਹੋਏ ਆ। ਜਿਹੜੇ ਅੱਧੀ ਛੁੱਟੀ ਗੁਰਦੁਆਰੇ ਟੱਪ ਜਾਂਦੇ, ਤੜਕੇ ਤਾਂ ਜਾਂਦੇ ਨਹੀਂ।
ਨਹੀਂ।
ਜਾਂਦੇ ਕੋਈ ਚੰਗੇ ਥਾਂ ਤੇ ਜਾਂਦੇ।
ਤੜਕੇ ਤਾਂ ਜਾਂਦੇ, ਤੜਕੇ ਤਾਂ ਜਾਂਦੇ ਨਹੀਂ ਗੇ।
ਤੁਹਾਡੇ ਵਾਂਗੂ। ਤੁਹਾਡੇ ਵਾਂਗੂ ਤਾਂ ਨਹੀਂ ਦੁਕਾਨਾਂ ਤੇ ਭੌਂਕਦੇ ਆ।
ਕੀ ਦੁਕਾਨਾਂ, ਕੀ ਦੁਕਾਨਾਂ ਤੇ ਭੌਂਕਦੇ?
ਹਾਏ ਨੀ, ਮਾਰ ਦੇਗਾ ਭਰਾਵਾ, ਮਾਰ ਦੇਗਾ।
ਨਹੀਂ ਮਾਂ, ਐ ਨਹੀਂ ਮਰਦੀ।
ਹੈਂ?
ਐ ਨਹੀਂ ਮਰਦੀ, ਨਾ ਇਹਨੂੰ ਮਰਨ ਦਈਏ।
ਹਾਂ। ਅਗਲਾ ਆਖ ਦਿੰਦਾ ਸੋਨੂੰ, ਅਗਲਾ ਕਹਿ ਦਿੰਦਾ, ਕੀ ਫਲਾਣਾ ਤੂੰ ਗੁਰਦੁਆਰੇ ਜਾਵੇਂਗਾ?
ਭੂਆ।
ਕੀ ਫਲਾਣਾ ਤੂੰ ਗੁਰਦੁਆਰੇ ਜਾਵੇਂਗਾ? ਤੇ ਉਹ ਬੰਦਾ ਜਾਂਦਾ ਸਿੱਧਾ ਜਾਊਗਾ ਗੁਰਦੁਆਰੇ।
ਫਲਾਣਾ ਗੁਰਦੁਆਰਾ। ਬੱਜੀ ਦਿਖਾ ਇੱਧਰ ਕਰ।
ਫਾਂਸੀ ਹੋ ਗਈ ਅੱਖ 'ਚ ਮੈਨੂੰ ਲੱਗਦਾ।
ਵਿਖਾਈਂ ਕਿੱਥੇ ਹੋ ਗਈ?
ਕੱਲ ਗਿਆ ਸੀ।
ਗੁਹਾਰ ਨਹੀਂ ਹੋਈ ਜਾਂਦੀ ਹੈ।
ਹਾਂ।
ਹਨਾ? ਆ ਸੇ ਉੱਤੇ ਹੋ ਗਈ। ਆ ਫਾਂਸੀ ਹੋ ਗਈ।
ਤੂੰ ਚੱਕ ਲੈ।
ਧਾਗਾ
ਅੰਦਰ ਪਿਆ ਨਾ, ਅੰਦਰ ਟੋਕਰੀ ਚ।
ਧਾਗਾ ਖਰਾਬ। ਹਾਂ, ਇਹ ਨਾ ਕਰ, ਮੈਂ ਅੱਖਾਂ ਕੱਢ ਦੂੰ।
ਹਾਂ।
ਕੀ ਕਹਿੰਦਾ ਸੀਗਾ?
ਅੱਖਾਂ। ਆ ਮਾਸੀ ਨਹੀਂ।
ਜਿੱਦਾਂ ਇਹਦਾ ਹੱਥ ਮਰਾੜਦਾ ਨਾਲ। ਰੁਕ, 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 ਹੋਰ ਮਰਾੜਦਾ, ਮੂੰਹ ਵੇਖਾਂ ਸੀ। ਮੈਂ ਮੂੰਹ ਵੇਖਣਾ ਸੀ ਕਿਵੇਂ ਕਰਦਾ ਹੈ।
ਹੁਣ ਮੈਂ ਹੱਥ ਹੀ ਨਹੀਂ ਫੜਦਾ।
ਕਹਿੰਦਾ ਪਹਿਲਾਂ ਪੰਗੇ ਆਪ ਲੈਂਦੇ ਫੜ ਕੇ, ਜਦੋਂ ਅਸੀਂ ਫੜ ਲਏ ਤਾਂ ਚੀਕਾਂ ਮਾਰਦੇ।
ਏ।
ਫੜ ਲੈਂਦਾ ਹੁੰਦਾ। ਉਹ ਬੀਬਾ ਭੂਆ ਨੂੰ ਫੜ ਲੈਂਦਾ ਹੁੰਦਾ ਭਜਨਾਂ ਵਾਲੀ।
ਪਹਿਲਾਂ ਆਪ ਪੰਗੇ ਲੈਂਦੇ, ਮੁੜ ਕੇ ਆਪ ਫੜ ਲੈਂਦੇ।
ਕੋਲ ਵੱਟਲ ਹੁੰਦਾ, ਉਹ ਬਹੁਤ ਨਾ ਕੁੱਟਦੀ ਹੈ ਫੜ ਕੇ ਫਿਰ ਉਹ।
ਉਹ ਗੱਲ ਸੋਨੂੰ ਦੀ ਹੈ। ਨੋ।
ਚੱਲ ਹੁਣ।
ਹੁਣ ਇੱਕ ਮਿੰਟ ਤੋਰ ਕੇ।
ਤੋਰ ਕੇ ਰਾਜੀ ਆ, ਪਤਾ ਨਹੀਂ ਇਹਨੂੰ ਕੀ ਹੋਇਆ ਵੀ ਆ, ਪਰੇ ਹਟ।
ਕਿਹੜੀ ਬੱਸ ਤੇ ਆਏਂਗੀ ਤੂੰ?
ਕਿਹੜੀ ਬੱਸ? ਜਿਹੜੀ ਬੱਸ ਲੋਟ ਆ ਗਈ।
ਮੈਨੂੰ ਤਾਂ ਬਲਤ ਲੱਗੀ ਪਈ ਆ ਤੇ ਮੈਨੂੰ ਚੜ ਜਾਂਦੀ ਆ, ਉੱਤਰ ਜਾ ਥੱਲੇ।
ਬਲਤ ਕਾਹਦੀ ਲੱਗੀ ਪਈ ਤੇ?
ਹਾਂ, ਮੈਂ ਵੀ ਮੰਜੇ ਤੇ ਚੜ੍ਹਨਾ।
ਮੰਜੇ ਤੇ ਨਹੀਂ, ਮੰਜਾ ਟੁੱਟਿਆ। ਮੈਂ ਤਾਂ
ਆਹ ਦੇਖ ਲਓ, ਹੁਣ ਚੜ੍ਹਨੀ ਨੀ।
ਚੜ੍ਹਨ ਨਹੀਂ ਦਿੰਦੀ ਕਹਿੰਦੀ। ਕਹਿੰਦੀ ਭੂਆ ਕਿੰਨੇ ਕਿਹੜੀ ਬੱਸ ਤੇ ਚੜ੍ਹੇਗੀ?
ਹਾਂ, ਇਹ ਆਈ ਕਰੀ ਜਾਂਦੀ, ਉਹਦੇ ਦੀ ਲੱਗੀ ਪਈ ਆ, ਉਹਦੇ ਵੀ ਕਹਿੰਦੀ ਭੂਆ ਫੁੱਫੜ ਗਿਆ, ਕਹਿੰਦੀ ਹਾਂ, ਕਹਿੰਦੀ ਤੂੰ ਨਹੀਂ ਗਈ, ਤੇ ਕਹਿੰਦੀ ਭੈਣੇ ਮੈਂ ਤਾਂ 2 ਦਿਨ ਰਹੂੰਗੀ, ਕਹਿੰਦੀ 2 ਦਿਨ ਰਹੇਗੀ, ਕਹਿੰਦੀ ਹਾਂ। ਕਹਿੰਦਾ ਲੰਬਾ ਹੈ ਕਿਉਂ ਹੋ ਗਿਆ? ਕਹਿੰਦੀ ਮੈਂ ਤਾਂ ਵੈਸੇ ਪੁੱਛਿਆ ਸੀਗਾ। ਕਹਿੰਦੀ ਤੂੰ ਤਾਂ ਗੱਲ ਨਹੀਂ ਸੁਣੀ। ਪਾਪੇ ਨੂੰ ਕਹੀ ਆ, ਪਾਪਾ, ਕਹਿੰਦਾ ਹਾਂ, ਕਹਿੰਦੀ ਭੂਆ ਰਹਿ ਗਈ ਅੱਜ, ਕਹਿੰਦਾ ਹਾਂ। ਮੈਂ ਕਿਹਾ ਫੇਰ ਉਹਨੇ ਆਖਣਾ, ਐ ਤੈਨੂੰ ਕੀ ਟੱਟੀਆਂ ਲੱਗੀਆਂ ਹੋਈਆਂ?
ਪਾਵਣੇ ਆ ਪਾਵਣੇ। ਮੰਨੋ ਕਿੱਥੇ ਆ? ਸੁੱਤਾ ਹੀ ਪਿਆ।
ਮੈਨੂੰ ਪਿਆ ਹੋਊਗਾ ਮੂਧਾ।
ਕੰਮ ਤੇ ਨਹੀਂ ਗਿਆ ਉਹ?
ਬਣਾਇਆ ਉਹਨੇ ਕਿਸੇ ਨੇ?
ਹਾਂ ਪੁੱਤ, ਬਾਏ।
ਅੱਜ ਬਣਦੀ ਆ 19
ਆਪਦੇ ਪਿੰਡ।
ਕੱਲ ਦੀ ਕੀ
ਆਪ ਤੂੰ ਕਿੰਨਾ ਕੁ ਆਈ ਹੈ ਮੇਰੇ ਕੋਲ, ਐਂ ਦੱਸ ਪਹਿਲਾਂ ਮੈਨੂੰ ਅੱਜ ਜਵਾਬ ਦੇ। ਮੈਂ ਲੋਹੜੀ ਵੇਲੇ ਕਿਹਾ ਸੀ ਨਾ, ਮੈਂ ਕਿਹਾ ਆ ਜਾ।
6 ਵਾਲੀ ਚ ਕੀ ਹੈ?
ਆ ਜਾ, ਸੱਚੀ ਆ ਜਾ। ਚੱਲ ਗਏ, ਤਿਆਰ ਹੋ ਜਾ।
22।
ਆਊਗਾ ਸੋਨੂੰ।
62 ਆ।
ਹਾਂ।
ਇੱਕ ਚ ਦੋ ਮੁੰਡਾ ਖੇਡ ਗਏ।
ਅੱਜ ਨਹੀਂ,
ਤੇ ਚੰਬਾ ਚੰਬੇ ਤੇ।
ਕੋਈ 2-4 ਦਿਨਾਂ ਚ।
88 ਆ ਗਈ।
ਰਾਤ 18 ਤੇ ਉਹਨੇ 81।
ਲੈ ਤੂੰ ਰੋਟੀ ਖਾ ਲੈ, ਰੋਟੀ।
ਇਹ ਤਾਂ ਪੂਰੇ ਚਸਕੇ ਲੈਂਦੀ ਸੱਟੇ ਦੇ।
ਇਹ ਤੁਹਾਡੀ ਦਾਦੀ ਹੈ।
ਇਹ ਅੱਧੀ ਪਾਂਤੀ ਲੈਂਦੀ ਹੈ।
ਅੱਧੀ ਕਿ ਸਾਰੀ ਪਾਂਤੀ ਸਾਡੀ, ਅੱਧੀ ਪਾਂਤੀ ਤਾਂ ਤੁਹਾਡੀ ਆ। ਜਦੋਂ ਤੂੰ ਪੁੱਛਦਾ ਫਿਰਦਾ।
ਹੈਂ?
ਪੂਰਾ ਹਿੱਸਾ ਲੈਂਦੀ ਹੈ।
ਤੇ ਹੋਰ? ਹਾਂ।
ਜਾਂ ਲੰਗ ਲੈਣਾ ਵੇਖ ਜੂ ਜਾ।
ਹੋਰ ਕੀ ਹੈ, ਸਹੀ ਹੈ। ਚੱਲ ਖਾ ਲਾ, ਖਾ ਲਾ ਰੋਟੀਆਂ। ਦੇਖੋ ਭਾਈ, ਚੁੱਲ੍ਹੇ ਦੀਆਂ ਰੋਟੀਆਂ ਹਨਾ ਦਰਸ਼ਕੋ, ਖਾਣੀਆਂ ਤਾਂ ਆਜੋ। ਤੇ ਆ ਜਿਹੜੀ ਸਵਾਤ ਸੀ ਆ, ਪਹਿਲੀ ਪਹਿਲੀ ਕੰਧ ਰਹਿ ਚੁੱਕੀ ਆ ਤੇ ਬਾਕੀ ਤੁਹਾਨੂੰ ਦਿਖਾ ਦਿੰਨੇ ਆ ਵੀ ਢਹਿ ਗਈ ਆ। ਇਹ ਸਾਡੇ ਬਚਪਨ ਦੀ ਨਿਸ਼ਾਨੀ ਸੀ, ਸਾਡਾ ਐਸੇ ਦੇ ਵਿੱਚ ਜਨਮ ਹੋਇਆ ਸੀ, ਸਾਡਾ ਬਚਪਨ ਬੀਤਿਆ। ਤੇ ਆਹ ਦੇਖ ਸਕਦੇ ਤੁਸੀਂ, ਉਹੀ ਅਲਮਾਰੀ ਆ ਜਿਹੜੀ ਦੀ ਮੈਂ ਤੁਹਾਨੂੰ ਕਈ ਵਾਰ ਵੀਡੀਓ ਦਿਖਾਈ ਸੀ। ਤੇ ਹੁਣ ਇਸ ਨੂੰ ਕੱਚੀ ਤਿਆਰ ਕਰਾਂਗੇ। ਇਸ ਤਰੀਕੇ ਦੀ ਲੁੱਕ ਦੇਖਣ ਨੂੰ ਮਿਲਦੀ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਹੈ ਜਿਹੜਾ, ਇਸ ਘਰੇ ਅਸੀਂ ਬਹੁਤ ਜ਼ਿਆਦਾ ਖੇਡੇ ਆ। ਇਹ ਮੇਰੀਆਂ ਬਹੁਤ ਬਚਪਨ ਦੀਆਂ ਯਾਦਾਂ ਜੀ ਇਸ ਘਰੇ। ਆ ਇੱਕ ਕੱਚਾ ਕਮਰਾ ਰਹਿ ਗਿਆ ਤੇ ਇੱਥੇ ਜਿਹੜੀ ਬਜ਼ੁਰਗ ਬੁੜੀ ਰਹਿੰਦੀ ਸੀ, ਆਪਦੇ ਮੁੰਡਿਆਂ ਕੋਲੇ ਜਾ ਵੜੀ ਆ ਤੇ ਉਹਦੀ ਲਾਉਣ ਆਈ ਸੀ। ਆ ਕਮਰੇ ਆ ਜਿਹੜੇ ਆ, ਦੇਖ ਸਕਦੇ ਤੁਸੀਂ, ਅਜੇ ਵਿੱਚ ਵਿਚਾਲੇ ਪਏ ਆ। ਬਹੁਤ ਚੰਗੀ ਬੁੜੀ ਸੀ। ਪੁਰਾਣੇ ਬਜ਼ੁਰਗ ਸਾਰੇ ਹੀ ਵਧੀਆ ਸੀਗੇ, ਕਿਉਂਕਿ ਆਪਦੀ ਜ਼ਿੰਦਗੀ ਬਹੁਤ ਵਧੀਆ ਢੰਗ ਤਰੀਕੇ ਨਾਲ ਗੁਜ਼ਾਰੀ ਉਹਨਾਂ ਨੇ, ਲੱਠੇ ਬੰਦੇ ਸੀਗੇ ਹਨਾ। ਤੇ ਠੀਕ ਹੈ ਜੀ, ਹੁਣ ਆਪਾਂ ਹੁੰਨੇ ਆ ਰੈਡੀ ਤੇ ਜਾਣਾ ਅੱਜ ਆਪਾਂ ਘਰ ਨੂੰ, ਕਿਉਂਕਿ 2-3 ਦਿਨ ਹੋ ਗਏ ਆਈ ਨੂੰ ਮੈਨੂੰ। ਤੇ ਇਧਰ ਪਾਪੇ ਹੋਰੀ ਬੈਠੇ ਆ। ਕਿਵੇਂ ਪਾਪਾ?
ਠੀਕ ਹੈ ਬਈ।
ਠੀਕ ਆ?
ਠੀਕ।
ਹੋਰ ਫਿਰ?
ਠੀਕ, ਵਧੀਆ।
ਚੱਲਣਾ ਨਹੀਂ ਅੱਜ ਮੇਰੇ ਨਾਲ?
ਅੱਜ ਨਹੀਂ ਜਾਈਦਾ।
ਹਾਂ।
ਪ੍ਰੀਤ ਨੂੰ ਲੈਣਾ।
ਪ੍ਰੀਤ ਨੂੰ ਲੈਣ ਆਵੇਂਗਾ? ਤੇ ਜਦੋਂ ਮੈਂ ਹਰ ਵਾਰੀ ਉਹਨੇ ਮੇਰੇ ਦਿਲ ਦੀਆਂ ਗੱਲਾਂ ਹੀ ਰਹਿ ਜਾਂਦੀਆਂ, ਕਿਉਂਕਿ ਮੇਰੀ ਜਿਹੜੀ ਰੀਝ ਨਾ ਪੂਰੀ ਨਹੀਂ ਹੋਈ ਜਾਂਦੀ। ਮੈਂ ਕਹਿੰਦੀ ਵੀ ਮੇਰੀ ਪੂਰੀ ਫੈਮਿਲੀ ਦੀ ਇੱਕ ਪਿਕਚਰ ਮੇਰੇ ਕੋਲੇ ਹੋਵੇ, ਮੈਂ ਮੇਰੇ ਦਰਸ਼ਕਾਂ ਦੇ ਨਾਲ ਸ਼ੇਅਰ ਕਰਾਂ। ਤੇ ਹੁਣ ਜਿੱਦੇ ਕੋਈ ਪ੍ਰੋਗਰਾਮ ਹੋਇਆ, ਆਪਾਂ ਸਾਰੇ ਜਣੇ ਹੀ ਇੱਕ ਇੱਕ ਪਿਕਚਰ ਮੰਮੀ, ਇੱਕ ਫੋਟੋ ਮੈਂ ਮੇਰੀ ਸ਼ੇਅਰ ਕਰਨੀ ਆ ਵੀ ਮੇਰੀ ਕਿੱਡੀ ਵੱਡੀ ਫੈਮਿਲੀ ਆ। ਠੀਕ ਹੈ, ਤੇ ਹੁਣ ਇੱਕ ਵਾਰੀ ਮੈਂ ਲੀੜਾ ਕੱਪੜਾ ਪ੍ਰੈਸ ਕਰ ਲਾਂ, ਉਸ ਤੋਂ ਬਾਅਦ ਫਿਰ ਮੈਂ ਤਿਆਰ ਹੁੰਨੀ ਆ।